ਲਓ ਜੀ ਬਾਈ, ਇੱਕ ਵਾਰ ਰਾਤ ਦਾ ਵਿਊ ਦੇਖ ਲਓ।
ਕੰਮ ਨਹੀਂ ਕਰਨਾ ਪੈਸੇ ਲੋਅਰ ਕਰਦੀ ਕਰਨੀ।
ਠੀਕ ਹੈ ਜੱਗੇ, ਜਿਹੜੇ ਆਪਾਂ ਨੇ ਸਾਈਡਾਂ ਬੰਦ ਕਰਾ ਲਏ ਨੇ, ਇਹਦੇ ਕਰਕੇ ਵਧੀਆ ਲੱਗਦਾ। ਜੱਗੇ ਬਾਈ, ਕਿੰਨੇ ਪੈਸੇ ਲੱਗ ਗਏ?
ਪੈਸੇ ਦਾ ਕੁਝ ਵੀ ਨਹੀਂ ਦੱਸਿਆ ਉਹਨੂੰ।
ਇਹ ਕਿੰਨੇ ਕਿ ਤੇਰੇ ਹਿਸਾਬ ਨਾਲ?
ਦੇਖਦੇ ਹੁਣ ਹਿਸਾਬ ਕਿਤਾਬ ਕਰੂੰਗਾ ਜਾ ਕੇ।
ਇਹ ਤਾਂ ਕੱਲੇ ਬਕਸਾ ਲਵਾਇਆ ਆਪਾਂ ਨੇ, ਹੋਰ ਤਾਂ ਨਹੀਂ ਕੋਈ ਟੇਪ ਟੂਬ ਤਾਂ ਆਪਣਾ ਹੈ?
ਨਾ ਨਾ ਨਾ, ਬਕਸਾ ਫਰੇਮਾਂ ਬਸ, ਵਿੱਚ ਕੁਛ ਨਹੀਂ, ਵਿੱਚ ਕੁਛ ਨਹੀਂ।
ਫਰੇਮਾਂ, ਲਾਈਟਾਂ ਵਿੱਚੇ ਆ।
ਹਾਂ, ਲਾਈਟਾਂ ਵਿੱਚ
ਲਾਈਟਾਂ ਫੇਰ ਹੁਣ ਇਹ ਚ ਬੱਖੇ ਚ ਭੁੱਖੇ ਮਾਰਦੀ ਕਿ ਇੱਕਣੀ ਹਲੇ?
ਉਹ ਲੱਗਣਾ ਇਹਨਾਂ ਨੂੰ।
ਉਹ ਆਰ ਸਾਹਮਣੇ ਮਨੇ ਰੁਕਦਾ ਨਹੀਂ, ਇਹ ਪੂਰਾ ਪੂਰਾ ਹੀ ਲੰਘਿਆ। ਬਣਾਤੀ ਰੇਲ। ਕਿਹੜਾ ਗੇਰ ਪਾਤਾ? ਆਪਣਾ ਮੋਟਰਸਾਈਕਲ ਕਿੰਨੇ ਪਰ ਜਾ ਰਿਹਾ? ਚਾਲੀ ਪਰ, ਪੱਚੀ ਦੀ ਪਰ।
ਤੀਹ ਪੱਚੀ ਤੀਹ ਪਰ।
ਉਹ ਪੱਚੀ ਪਰ ਰੇੜਾ ਜਾ ਰਿਹਾ ਮਨੇ ਤੇਰਾ। ਸਾਡੇ ਮੁੰਡੇ ਦਾ ਮੂੰਹ ਥੋੜਾ ਜਿਹਾ ਸੁੱਜਿਆ ਪਿਆ ਹਲੇ ਵੀ ਦੇਖੋ। ਉਹ ਕਿੰਨੇ ਟੀਕਾ ਲੱਗਿਆ?
ਦੋ।
ਦੋ ਲੱਗ ਲਏ ਆ ਬਾਈ।
ਦੋ।
ਲਓ ਜੀ ਬਾਈ, ਰਾਜੀ ਵੀਰ ਕੋ ਆਏ ਆ। ਹਾਂਜੀ ਵੀਰ ਜੀ, ਹੋ ਠੀਕ ਆ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ? ਬਸ ਠੀਕ ਹੈ ਵੀਰੇ, ਠੀਕ ਹੈ, ਤੁਸੀਂ ਸੁਣਾਓ?
ਤੇ ਤੁਸੀਂ ਸੜਕ ਪਰ ਡੇਰੇ ਲਾ ਲਏ ਜੀ, ਕਿਆ ਚੱਕਰ ਆ?
ਉਹ ਬਸ ਸਾਹਮਣੇ ਪਨੀਰੀ ਲਾਈ ਹੋਈ ਹੈ ਆਪਾਂ ਨੇ ਕਬੂਤਰ ਦੀ।
ਅੱਛਾ ਜੀ, ਕਿਹੜਾ ਕਿਹੜਾ ਬੀਜ ਆ ਵੀਰੇ?
ਹਾਂ ਵੀਰ, ਆਪਣੇ ਕੋਲ ਅੜਤਾਲੀ ਆ, ਨੌ ਆ, ਦਸ ਵੀ ਆ ਤੇ ਇੱਕ ਉਨਤਾਲੀ ਆ।
ਅੱਛਾ ਜੀ, ਅੱਛਾ ਜੀ। ਕਿੰਨਾ ਕੁ ਵੀ ਕਿੰਨਾ ਕੁ ਲਾਇਆ ਬਾਈ?
ਹੈਗੇ ਆ ਤਿੰਨ ਕਿੱਲਿਆਂ ਦੇ ਕਰੀਬ।
ਤਿੰਨ ਕੁ ਕਿੱਲੇ ਹੈਗੇ ਆ।
ਹਾਂ,
ਤੇ ਜੱਗਾ ਵੀ ਪਹੁੰਚਿਆ ਬਾਈ ਇੱਧਰ। ਹਾਂ
ਜੱਗੇ ਨੇ ਵੀ ਬੁੱਕ ਕਰਾਉਣੇ ਆ ਬੂਟੇ।
ਛਟੀਆਂ ਵਧੀਆ, ਬਹੁਤ ਬੜੀ ਬੜੀ ਛਟੀਆਂ, ਛਟੀਆਂ ਸਾਫ਼ ਐ।
ਹਾਂ, ਛਟੀਆਂ ਸਾਫ਼ ਹੈ। ਹੈ ਜੱਗੇ, ਵੈਸੇ ਵੀ ਛਟੀ ਮਿਲਦੀ ਵੀ ਨਹੀਂ ਹੈਗੀ ਹੁਣ।
ਵੀਰੇ, ਆਪਾਂ ਤਾਂ ਗਾਰੰਟੀ ਨਾਲ ਦਵਾਂਗੇ ਜਿਹਨੂੰ ਦਵਾਂਗੇ ਵੀ, ਜਿਹੜਾ ਦੇਤਾ ਕਹਿ ਕੇ ਦਵਾਂਗੇ, ਓਰੀਜਨਲ ਹੋਊਗਾ।
ਹਾਂ ਜੀ, ਓਰੀਜਨਲ ਹੋਊਗਾ ਜੀ।
ਇੱਕ ਬੂਟਾ ਵੀ ਇੱਕ ਬੂਟਾ ਵੀ ਹੋਰ ਹੋ ਗਿਆ ਤਾਂ ਪੈਸੇ ਵਾਪਸ ਆ ਸਾਰੇ, ਜਿੰਨੇ ਬੰਦਾ ਮਤਲਬ ਬੰਦਾ ਲੈ ਕੇ ਜਾਊਗਾ।
ਹਾਂ ਜੀ, ਹਾਂ ਠੀਕ। ਤੇ ਹਾਂ ਹਾਂ, ਜੱਗਾ ਜੱਗੇ ਕਿਆ ਕਹਿੰਦਾ ਤੂੰ ਜਗ੍ਹਾ ਵਿਹਲੀ ਰੱਖੀ ਵੀ ਆ?
ਇੰਨੀ ਉਹ ਗਾਰੰਟੀ ਦੇ ਸਕਦੇ ਆ ਹੁਣ ਆਪਾਂ।
ਹਾਂ, ਕਦੇ ਵੀ ਪੁੱਛਦੇ ਬਾਈ, ਜਗ੍ਹਾ ਪਤਾ ਨੀ ਕਾਹਤੇ ਛੱਡੀ ਇੰਨੀ ਕਿ ਕੋਈ ਦੁਕਾਨ ਦੁਕਾਨ ਪਾਉਣੀ ਖਬਰੇ ਹੈ, ਹੋਰ ਸੱਪ ਕੱਢਤਾ।
ਹਾਂ ਹਾਂ ਹਾਂ, ਜੱਗਾ ਬਾਈ ਕਰਾਹ ਕਰਨ ਜਾਂਦਾ, ਇਹਨੂੰ ਦਿਖਿਆ ਨਹੀਂ ਉਧਰ।
ਅੱਛਾ,
ਤੇ ਤੁਹਾਡੇ ਖੇਤਾਂ 'ਚ ਜਾਂਦਾ, ਇਹਨੂੰ ਨਿਗਾਹ ਨਹੀਂ ਪਈ ਇਹਦੀ।
ਤਾਂ ਹੀ ਤਾਂ ਫਿਰ ਇੱਥੇ ਜਗ੍ਹਾ ਛੱਡੀ ਸੀਗੀ ਆ, ਨਹੀਂ ਤਾਂ।
ਹਾਂ, ਕਲਮਾ ਕੁਲਮਾ ਜੇ ਕਿ ਦਿਖਿਆ ਨਹੀਂ ਹੈਗੀ।
ਹਾਂ, ਚੱਲ, ਜਿੱਥੇ
ਨਹੀਂ, ਕਿ ਦਿਖਿਆ ਨਹੀਂ ਹੈਗੀ ਉੱਧਰ।
ਤੇ ਬਾਕੀ
ਜਗ੍ਹਾ ਤੂੰ ਕਣਕ ਬੀਜ ਕੇ ਆਇਆ ਤਾਂ ਉਹਦੇ ਉੱਪਰਲੇ ਪਾਸੇ ਕਲਮ ਹੀ ਆ।
ਹਾਂ, ਅੱਛਾ, ਉੱਥੇ ਮੈਂ ਗਿਆ ਨੀ ਉੱਧਰ।
ਤੇਰਾ ਗੰਨਾ ਖੜਾ ਨਾਲੇ, ਕਿਤੇ ਮੁੜ ਕੇ ਕਹਿੰਦੇ ਵੀਰ ਨਹੀਂ।
ਹਾਂ,
ਬੀਜ
ਗੰਨਾ ਲੈ ਕੇ ਜਾਣਾ ਜੀ
ਹਾਂ,
ਬੀਜ ਰਖਾਇਆ ਪਿਆ।
ਅਗਲੇ ਮਹੀਨੇ ਚ ਵੀ ਛੱਡਦਾ ਨਹੀਂ ਹੁਣ ਚੜਦੇ।
ਕੋਈ ਨਾ ਕੋਈ ਨਾ, ਜਾਂ ਮਰਜ਼ੀ ਛੱਡ ਦੇ।
ਤੇ ਬਾਈ ਇੱਧਰ ਹੋਰ ਵੀਰ ਵੀ ਆਏ ਵੇ ਆ। ਕਿਵੇਂ ਆ ਬਾਈ?
ਠੀਕ ਆ ਜੀ ਸਰ।
ਛੇਟੀਆਂ ਦੇਖ ਲਈ ਵੀਰੇ ਇੱਕ ਵਾਰ।
ਹਾਂ, ਛੇਟੀਆਂ ਦਿਖਾ ਯਾਰ।
ਦੇਖੋ ਦੇਖੋ ਦੇਖੋ,
ਹੂੰ ਜਗ੍ਹਾ ਲੰਬੀ ਦਾ ਬਹੁਤ ਹੈ ਯਾਰ,
ਬਹੁਤ ਛੱਟੀ ਲੰਬੀ ਆ।
ਪਾਣੀ ਗਿਆ।
ਪਾਣੀ 'ਚ ਰੱਖੀਆਂ ਵੇ ਬਾਈ ਦੇਖੋ। ਮੈਂ ਕਹਿੰਦਾ ਵੀਰੇ ਵੀਹ ਫੁੱਟ ਤੇ ਵੀ ਵੱਧੇ ਹੋਣੀ ਹੈ।
ਇਹ ਅਠਾਰਾਂ ਉੱਨੀ ਵੀਹ ਬਸ ਉਹੀ ਆ।
ਹਾਂ ਜੱਗੇ,
ਹਾਂ,
ਹਾਂ, ਹੈਗੀ ਇੰਨੀ ਕੁ ਤਾਂ।
ਉਦਾਂ ਵੀ ਬਰਾਬਰ ਹੈ ਸਾਰੀ।
ਸਾਰੀ ਬਰਾਬਰ ਬਰਾਬਰ।
ਹੂੰ ਬਾਈ ਜਿੰਨੇ ਲੈਣੀਆਂ ਹੋਈਆਂ ਆਪਣੇ ਰਾਜੀ ਵੀਰ ਨੂੰ ਮਿਲ ਸਕਦਾ ਏ। ਬਾਕੀ ਇਹਨਾਂ ਦਾ ਉੱਥੇ ਬੈਨਰ ਲੱਗਿਆ ਹੋਇਆ, ਬੈਨਰ ਵੀ ਦਿਖਾ ਦੂੰਗੇ।
ਉਹ ਸਾਹਮਣੇ ਵੀ ਲੱਗਿਆ ਸੜਕ ਮੂਰੇ।
ਹਾਂ, ਪੱਕੇ ਕੰਮ ਕਰਤੇ ਬਾਈ ਹੈ ਹੁਣ।
ਹਾਂ, ਫਿਰ ਹੁਣ ਆਪਾਂ ਐਨ ਅੱਡੇ ਤੇ ਮੋੜ ਪੂਰਾ ਦੇਖਦਾ, ਦਿਖਾ ਦੇ ਆ ਨਿਸ਼ਾਨੀ ਦਿਖਾ ਦੇ ਵੀ ਗੇਟ ਪੂਰਾ ਹੀ ਆ।
ਇੱਕ ਬੰਦਾ ਬਾਈ ਫੇਰ ਉਰੇ ਪੱਕਾ ਵੀ ਰੱਖ। ਹਾਂ, ਭੋਵਾਲ ਅੱਡੇ ਤੇ ਬਾਈ ਗੇਟ ਹੈ ਤੇ ਪਿੰਡ 'ਚ ਐਂਟਰ ਹੁੰਦੀ ਸਾਰੇ ਸਾਹਮਣੇ ਪਟਵਾਰੀ ਸਰਵਿਸ ਸਟੇਸ਼ਨ ਹੈ। ਉਹਦੇ ਮਾਮਾ ਹੋਰ ਇੱਕ ਬੰਦਾ ਪੱਕਾ ਹੀ
ਮਾਮਾ ਜੀ ਉਰੀ ਪੈਂਦੇ ਆ, ਉਰੀ ਰਾਤ ਨੂੰ ਪੱਕਾ।
ਪੱਕਾ ਉਰੇ ਬੰਦਾ ਪੱਕਾ ਏ।
ਜੱਗੇ। ਇਸ ਚੀਜ਼ ਦੀ ਡਿਮਾਂਡ ਵੀ ਬਹੁਤ ਆ, ਚੋਰੀ ਵੀ ਹੋ ਸਕਦੀ ਹੈ।
ਨਾ ਨਾ, ਹੈਗਾ ਬੰਦਾ, ਬੰਦਾ ਹੈਗਾ ਉਰੇ।
ਲੱਛਾ ਹੀ ਜਾਣਾ, ਲੱਛਾ ਹੀ ਜਾਂਦਾ ਬਾਈ।
ਲਓ ਜੀ ਦੇਖੋ ਆ ਬੈਨਰ ਆ ਵੀਰ ਦਾ।
ਤੇ ਵੀਰ ਕੋਲ ਹੈਗੀ ਆ।
ਜੱਗੇ ਲਾਉਣੀ ਫੇਰ ਸਵਾਬ ਬਣਾਏ ਕੀ ਬੂਟੇ, ਤੂੰ ਵੀ ਕਹਿੰਦਾ ਤਾ
ਬੂਟੇ ਮੈਂ ਲਾਉਂਗਾ ਅੱਧਾ ਕਿੱਲਾ, ਗਾਹਾਂ ਵਾਲੇ ਗੰਨਾ ਖੜਾ ਵਿਹਲਾ ਕਰਨਾ ਖੇਤ।
ਲਾਉਣੇ ਆ?
ਹਾਂ ਲਾ ਦੂੰਗੇ।
ਟਾਈਮ ਤੇ ਅੱਗੇ ਹੀ ਲੱਗਦਾ ਜ਼ਿਆਦਾ।
ਹਾਂ
ਹਾਂ
ਜਿਹੜਾ ਅਸਲ 'ਚ ਬੂਟਾ ਲਾਉਣ ਦਾ ਟਾਈਮ ਹੈ ਨਾ, ਉਹ ਲੋਹੜੀ ਤੋਂ ਬਾਅਦ ਸ਼ੁਰੂ ਹੋਣਾ।
ਹਾਂਜੀ, ਅੱਛਾ ਜੀ,
ਹਾਂਜੀ,
ਤੁਸੀਂ ਸਾਰਾ ਫਰਵਰੀ ਲਾ ਸਕਦੇ ਆ।
ਠੀਕ ਆ ਵੀਰੇ।
ਹਾਂ, ਹੁਣ ਤਾਂ ਜੇ ਕਿਸੇ ਕਣਕਾਂ ਕੁਣਕਾਂ ਨੂੰ ਪਾਣੀ ਲਾਉਂਦਾ, ਉਹਦੇ ਹਿਸਾਬ ਨਾਲ ਅਗਲਾ ਲਾਈ ਜਾਂਦਾ।
ਤੇ ਲੇਬਰ ਬਾਈ,
ਲੇਬਰ ਹੈਗੀ ਆ ਵੀਰ,
ਲੇਬਰ ਦਾ ਖਾਸ ਪ੍ਰਬੰਧ
ਲੇਬਰ ਹੈਗੀ?
ਲੇਬਰ ਹੈ, ਲੇਬਰ ਵਾਧੂ ਆ।
ਹੈ ਜੀ।
ਕਿਉਂਕਿ ਲੇਬਰ ਵੀ ਹੁਣ ਪਹਿਲਾਂ ਸਾਡੇ ਪਿੰਡ ਮੁੰਡੇ ਨੇ ਲਾਏ ਤੇ ਉਹ ਪਤਾ ਨਹੀਂ ਕਿਹੜੀ ਲੇਬਰ ਆਈ ਆ, ਜਮਾਂ ਹੀ ਨੇੜੇ ਹੀ ਲਾ ਗਏ।
ਨਹੀਂ ਨਹੀਂ, ਇਹਦਾ ਢਾਈ ਫੁੱਟ ਡੂੰਘਾ ਬਾਈ ਟੋਆ ਚਾਹੀਦਾ ਪੱਕਾ ਜ਼ਰੂਰ।
ਹਾਂ ਅੱਛਾ ਜੀ,
ਬਾਕੀ ਮਿਣਤੀ ਮੁਣਤੀ ਦਾ ਤੁਸੀਂ ਬੰਦੇ ਨੂੰ ਕੋਲ ਹੋਣਾ ਚਾਹੀਦਾ ਵੀ ਕਿੰਨਾ ਤੁਸੀਂ ਲਾਉਣਾ, ਕਿਹੜੇ ਹਿਸਾਬ ਨਾਲ ਲਾਉਣਾ, ਕਿੱਧਰ ਨੂੰ ਲਾਉਣਾ, ਡਾਇਰੈਕਸ਼ਨ ਜਿਹੜੀ ਲਾਉਣੀ ਆ।
ਹਾਂ ਕਿੰਨਾ ਕੁ ਆਪਣਾ ਲਾਉਣਾ ਹੈ? ਅੱਛਾ ਬੰਦੇ ਹੈਗੇ ਜੀ ਨਾ, ਠੀਕ ਆ, ਬੰਦੇ ਜ਼ਰੂਰੀ ਚਾਹੀਦੇ ਜੱਗੇ।
ਬੰਦੇ ਹੈਗੇ ਆ, ਉਹ ਕੋਈ ਚੱਕਰ ਨਹੀਂ।
ਹੂੰ
ਐਂ ਤਾਂ ਕਈ ਬੰਦੇ ਆਪ ਵੀ ਲਾ ਲੈਂਦੇ ਬਾਈ, ਉਹ ਅਗਲੇ ਦੀ ਮਰਜ਼ੀ ਹੈ।
ਉਹ ਵਧੀਆ ਗੱਲ ਆ ਜੇ ਕਹਿੰਦੇ ਘੱਟ ਲਾਉਣੇ ਆ।
ਹਾਂ
ਜਿਵੇਂ ਜੱਗਾ ਕਹਿੰਦਾ ਹੁਣ ਮੈਂ ਅੱਧਾ ਕਿੱਲਾ ਲਾਉਣਾ, ਆਪ ਲਾਵੇ ਟਾਵਰ ਨਾਲ ਦੋ ਦਿਨ ਚ ਲਾ ਦੇਣੇ ਆ।
ਹਾਂ
ਹੂੰ ਹੂੰ ਉਹ ਵੀ ਹੈ ਜੀ।
ਹਾਂ ਜੱਗੇ ਆਪ ਲਾ ਰਹੇ ਨੇ,
ਗੰਨਾ ਵਿਹਲਾ ਹੋ ਲੈਣ ਤੇ ਫਿਰ ਦੇਖਦੇ ਆ।
ਠੀਕ ਹੈ।
ਗੰਨੇ ਵਾਲੇ ਦਾ ਸਭ ਤੋਂ ਬੈਸਟ ਕੰਮ ਆ।
ਤੁਸੀਂ ਵੀ ਲਾ ਦਿਓ ਡੇਢ ਕੁ ਕਿੱਲਾ ਹੁਣ,
ਹਾਂ ਹੈਂ
ਗੰਨੇ ਵਿੱਚ ਬੂਟਾ ਸੁੱਕਦਾ ਹੀ ਨਹੀਂ।
ਇਹਦੇ ਵੀ ਲਵਾਓ ਜੀ ਦੋ ਦੇ ਦੋ ਕਿੱਲੇ ਡੇਢ ਲਗਾ ਦੇ ਲਾਉਣੇ।
ਨਹੀਂ ਹਾਲੇ ਨੀ ਲਾਉਣੇ ਅਸੀਂ।
ਮੇਰਾ ਦੋਵੇਂ ਪਾਸੇ ਨੂੰ ਨੁਕਸਾਨ ਆ।
ਹਾਂ
ਜੇ ਮੈਂ ਪਨੀਰੀ ਦਿੰਦਾ ਉਧਰ ਕਣਕ ਧਾਨਾਂ ਦਾ ਕੰਮ ਆ। ਚੱਲ ਕਣਕ ਕਣਕ ਤਾਂ ਆ ਜਾ ਕਰੂਗੀ, ਧਾਨਾਂ ਦਾ ਕੋਈ ਗੱਲ ਨਹੀਂ।
ਰਿਸਕ ਰਿਸਕ ਚਲੋ ਚਲੋ ਦੇਖਦੇ ਬਾਕੀ ਕਿਆ ਬਣਦਾ। ਲਓ ਜੀ ਬਾਈ ਮਨੇ ਨੇ B M W start ਕਰ ਲਈ, ਫੜੀ ਮਾੜਾ ਜਿਹਾ ਦੇਖਦੇ ਕਿੰਨੀ ਕੁ ਭਰਦੀ ਹੈ।
ਕਿਹੜੀ ਸੀਰੀਜ਼ ਹੈ B M W? ਇਹ ਸੱਤ ਸੀਰੀਜ਼ ਲੱਗਦੀ ਮੈਨੂੰ ਸਭ ਤੋਂ ਉੱਪਰ।
B M ਸੱਤ ਸੀਰੀਜ਼ ਲਾਦੀ ਆ, ਕੋਈ ਤੇਲ ਖਰਚਾ ਨਹੀਂ, ਨਾ ਬੈਟਰੀ, ਨਾ ਪੈਟਰੋਲ, ਨਾ ਡੀਜ਼ਲ। ਮਨੇ ਪੈਟਰੋਲ ਪਰ ਆ ਕਿ ਡੀਜ਼ਲ ਪਰ ਆ ਕਿ ਬੈਟਰੀ ਪਰ ਆ ਕਿ ਪਾਣੀ ਪਰ ਆ, ਕੱਖਾਂ ਪਰ ਆ?
ਹਾਂ
ਮਨੇ ਦਬਦਾ ਤਾਂ ਨਹੀਂ ਹੈਗਾ ਤਾਂ ਖੇਤ ਮਾ ਤਾਂ ਨੀ ਦਬਦਾ ਜਿਹੜਾ ਹੈ
ਕਰਦਾ ਵਿਚਾਰਾ। ਹੁਣ ਦੋ ਦਿਨ ਖੜਾ ਰਹਿਣਾ, ਦੋ ਦਿਨ ਦੀ ਮੌਜ ਅਗਲੀ
ਮੌਜ ਆ।
ਦੋ ਦਿਨ ਕਾਹਦੇ ਮੌਜ ਆ, ਦੋ ਦੋ ਦਿਨ ਇਹਨੇ ਠੰਡ ਮਾ ਕੁੰਗੜੀ
ਨੇ। ਠੰਡ ਵਾ
ਉਹ ਆਪਣੇ ਨੇ ਅਮਰੂਦ ਪੜਤਾ ਯਾਰ, ਮੇਰਾ ਅਮਰੂਦ ਦੇਖਣ ਲੱਗਿਆ ਤਾਂ ਉਹ ਸਿਰ ਤੋਂ ਉਹ ਕਿਆ ਹੋ ਗਿਆ ਤੈਨੂੰ ਅਮਰੂਦ ਪੜਤਾ
ਜਾਣਾ ਹੁਣ।
ਕਰਦਾ ਬਾਈ, ਜਗ੍ਹਾ ਸਾਰਨੀ ਆ,
ਆ ਬਾਈ ਬਣਾਈ ਬਾਈ ਲੁੰਦਾ ਦੇ ਦੇ ਯਾਰ, ਦੋ ਖਾ ਕੇ ਸਿੜਤੀ ਜਿਹੜੀ ਹੈ ਕਿਤੇ ਯਾਰ।
ਦਰਖਾਸਤ ਦੇ ਕੇ ਕੰਮ ਕਰੀਏ।
ਆਮਨੇ ਐ ਕਰ, ਨਹੀਂ ਦਿੰਦਾ ਉਹ ਚੱਲ ਚੱਲ ਜੈਲੋ ਚੱਕ, ਉਹ ਖੜੀ।
ਹਾਂ ਹਾਂ ਰੋਪੜ ਤੇ ਲਿਆਈਏ ਕਿਲੋ, ਉਹ ਤਾਂ ਲੈ ਜਾ, ਇਹਨੇ ਬਾਈ ਨੇ ਤੈਨੂੰ ਜਵਾਬ ਦੇਣਾ ਬਾਈ ਲੈ ਜਾ ਕੇ
ਹਾਂ ਚੱਲ,
ਕੋਈ ਬਣਾ ਨਹੀਂ।
ਕੋਈ ਪਤਾ ਨਹੀਂ, ਉਹਦੇ ਨਾਲ ਪਹਿਲੀ ਵਾਰ ਕਢਾਈ ਪਈ ਆ
ਕਿਲੋ ਕਿਲੋ ਆਪਣੇ ਵਾਸਤੇ ਲਿਆਇਓ,
ਹਾਂ
ਕਿਲੋ ਬਾਈ।
ਕਿਲੋ ਮੇਰੇ ਵਾਸਤੇ ਲਿਆਇਓ।
ਕਿਲੋ ਨਾਲ ਸਰ ਜੂਗਾ ਇਹ ਬੋਰੀ ਲਿਆਵਾਂ ਸਾਰੇ ਸਿਆਲ ਵਾਸਤੇ।
ਹੂੰ, ਸਰ ਜਾਣਾ ਸਾਰੇ ਸਾਲ ਲੋਹੜੀ ਵਾਸਤੇ।
ਹੋਰ ਬਾਈ ਠੀਕ ਆ? ਹੋਰ ਬਾਈ ਕੀ ਹਾਲ ਆ ਤੇਰਾ?
ਵਧੀਆ।
ਉਹ ਸੁੱਕ ਗਈ, ਸੁੱਕ ਗਿਆ ਖੇਤ।
ਕਹਿੰਦੇ ਸੁੱਕ ਗਿਆ ਖੇਤ ਸਿੱਧੂ ਦਾ ਦਾ ਲੋਹੜੀ ਨੂੰ ਮੀਂਹ ਫੇਰ ਤਿਆਰ ਹੈ।
ਕੱਲੂ ਦੱਸਿਆ ਵਾ।
ਉਹ ਬਾਬਾ ਹੁਣ ਨਾ ਪਾਉਣਾ ਭੈਣ ਚੋ ਕੱਖ ਹੋਰ ਲਾਉਂਦੇ ਮਾੜੇ ਮੋਟੇ
ਨਹੀਂ ਮਨ
ਬਾਈ ਕਿਆ ਬੀਜੂ ਹੁਣ ਜੋ
ਬੀਜੇ ਵੇ ਤਾਂ ਹੈ, ਹੁਣ ਜੌਂ ਜੇ ਜੰਮਣਗੇ ਤਾਂ ਹੀ ਆ।
ਮਨਾ ਤਾਂ ਕਹਿੰਦਾ ਕੱਲੂ ਮੀਂਹ ਦੱਸਿਆ ਵਾ,
ਮਨਾ ਹੁਣ ਕਰਕੇ ਗਿਆ ਬਾਈ, ਕਹਿ ਕੇ ਗਿਆ ਸਾਨੂੰ, ਕਹਿੰਦਾ ਕੱਲ ਨੂੰ ਵੀ ਦੱਸਿਆ ਵੇ।
ਕੱਲ ਨਹੀਂ ਦੱਸਿਆ।
ਤਾਂ ਹੀ ਤਾਂ ਦੋ ਦਿਨ ਦੇ ਕੱਖ ਵੱਢਣ ਗਿਆ ਉਹ।
ਉਹ ਤਾਂ ਉਹੀ ਮਰੀ ਜਾਂਦਾ, ਉਹਦਾ ਆਪਣਾ ਲੋਟ ਦੇਖਦਾ ਮੀਂਹ ਉਹਨੂੰ ਕਿਤੇ ਨਾਲ ਰਹਿੰਦਾ ਮੀਂਹ ਵਾਲੇ ਦੇ ਕਿ ਨਹੀਂ।
ਹੂੰ ਹਾਂ, ਉਹਦੇ ਕਿਤੇ ਇੰਦਰ ਦੇਵਤਾ ਉਹ
ਮੀਂਹ ਮੂੰਹ ਨਹੀਂ ਹੈਗਾ ਬਾਈ। ਇਹਨਾਂ ਨੇ ਬਾਈ ਸਭ ਤੋਂ ਮਹਿੰਗੀ ਚੀਜ਼ ਲਾਈ ਵੀ ਗੋਲ ਮਿਰਚ, ਦੇਖ ਲੈ ਹੈ ਆਉਂਦੇ ਤਾਂ ਕਿੱਡੇ ਕਿੱਡੇ ਦੇ
ਉਹ ਬਾਈ ਅੱਡੜੀ ਮਿਰਚ ਦੀ ਅੱਡੜੀ।
ਜੜੀ ਮਿਰਚ ਬਾਈ ਪਈ ਤੇ ਪਤਾ ਨਹੀਂ ਕਿੱਥੇ ਲੈ ਕੇ ਆਏ ਮੋਟੀ।
ਬਾਈ ਨਜ਼ਾਰਾ ਇਹਦਾ।
ਇਹ ਨਾ ਕੌੜੀ ਪੂਰੀ ਆ, ਦੋ ਪਾਓ।
ਹਾਂ, ਚਾਰ ਵਾਲਾ ਲੈ ਪੂਰੇ ਟੱਬਰ ਦੀ ਸਬਜ਼ੀ ਬਣਾ ਦੂੰਗਾ।
ਹਾਂ ਹਾਂ, ਉਹ ਮਿਰਚ ਕੌ ਕੌੜੀ ਹੈ ਇਹ।
ਇੰਨੀਆਂ ਕੌੜੀਆਂ।
ਇੰਨੀਆਂ ਕੌੜੀਆਂ
ਆਮਨੇ ਇੱਕ ਖਾ ਕੇ ਹਰਿੰਦਰ ਮੰਨ ਜੂਗਾ। ਹਾਂ,
ਮੈਂ ਗੰਨਾ ਹੀ ਖਾ ਲੈਣਾ ਬਾਈ ਹੁਣ।
ਗੰਨਾ ਚੂਪਣ ਚੱਲੇ ਬਾਈ।
ਗੰਨੇ ਦੇ ਨਾਲ ਖਾ ਕੇ ਦੇਖ ਇਹਨੂੰ।
ਹਾਂ,
ਲੈ ਜਿੰਨਾ ਗੰਨੇ ਨੇ ਸਵਾਦ ਦੇਣਾ ਨਾ, ਉਹ ਤੇ ਵੱਧ ਮਿਰਚ ਨੇ ਸਵਾਦ ਦੇਣਾ।
ਉਹਨੇ ਮਿਰਚ ਨੇ ਖਾ ਲਾ, ਉਹਨੇ ਦੇਖੀ ਜਾਉਂਗੇ।
ਖਾ ਕੇ ਦੇਖ ਯਾਰ, ਦਵਾਂ ਇੱਕ ਤੋੜ ਕੇ।
ਹਾਂ,
ਨਾ ਬਾਈ ਨਾ,
ਨਹੀਂ, ਉਹ ਹੈ ਵੀ ਬਹੁਤੀ ਬੜੀ ਨਹੀਂ, ਬੇਰ ਕਿੰਨੀ ਉਹ ਬੇਰ।
ਉਹ ਉਹ ਦੇਖ ਲੈ ਕਿੰਨੀ ਕੁ।
ਪਾਣੀ ਵੀ ਉਹਦੇ ਨਾਲ ਹੀ ਵਾਲਾ ਹੀ ਆ, ਫਿਰ ਸੀ ਸੀ ਕਰੂੰਗਾ ਮੈਂ। ਬਣਾਤੀ ਰੇਲ।
ਕਿਹੜਾ ਗਿਰ ਪਾਤਾ
ਆਪਣਾ ਮੋਟਰਸਾਈਕਲ ਕਿੰਨੇ ਪਰ ਜਾ ਰਿਹਾ? ਚਾਲੀ ਪਰ, ਤੀਹ, ਪੱਚੀ, ਤੀਹ ਪਰ।
ਪੱਚੀ ਦੀ ਵਾਰ, ਉਹ ਪੱਚੀ ਵਾਰ ਰੇੜਾ ਜਾ ਰਿਹਾ ਮਨੇ ਤੇਰਾ। ਉਹ ਪੱਚੀ ਵਾਰ।
ਨਹੀਂ ਮੁੜਨਾ ਸੀ, ਮੁੜਨਾ ਸੀ, ਮੁੜਨਾ
ਹਾਂ, ਮੁੜਨਾ ਕਾ ਤੇ ਮਨੇ ਆਣ ਲੱਗੇ ਭੱਜਦਾ।
ਨੱਠਦਾ ਐ ਨਾ ਐਵੇਂ
ਹਾਂ,
ਉਹ ਵਧੀਆ, ਗਰਮੀ ਉਤਰਦੀ ਐ ਨਾ, ਠੰਡ ਉਤਰਦੀ ਐ।
ਭੱਜ ਲੈ ਘੋੜਿਆ।
ਠੰਡ ਤਾਰਤੀ ਇਹਦੀ ਵਿਚਾਰੇ ਦੀ।
ਮਨੇ ਦਾ ਵਿਚਾਰੇ ਦਾ ਐਤਵਾਰ ਖੇਤਾਂ 'ਚ ਲੰਘ ਜਾਂਦਾ ਏ। ਲਓ ਜੀ ਬਾਈ, ਮਨੇ ਬਾਈ ਦੀ ਮੋਟਰ ਪਰ ਆ ਗਏ।
ਆ ਲੈ
ਗੰਨਾ ਤਾਂ ਉਰੇ ਸਾਨੂੰ ਮਿਲਿਆ ਨਹੀਂ। ਅਮਨੇ ਕਿੱਦਾਂ ਦਾ ਗੰਨਾ ਹੈ? ਵਧੀਆ ਨਹੀਂ ਨਾ, ਕੁਆਲਿਟੀ ਨਹੀਂ ਹੈਗੀ।
ਗੰਨਾ ਯਾਰ ਉਹ ਤਾਂ ਬੇਕਾਰ ਹੈ, ਕੁਆਲਿਟੀ ਉਹ ਸਾਹਮਣੇ ਦੇਖ ਕੇ ਆਉਂਦੀ ਆ।
ਮਨੇ ਉਹ ਕਿਹੜਾ ਗੰਨਾ ਸਾਹਮਣੇ ਖਾਦਾ ਨਹੀਂ ਕਰੇ।
ਪਤਾ ਨਹੀਂ ਬਾਈ, ਨੇੜੇ ਨਹੀਂ ਗਿਆ ਗੰਨੇ ਦੇ।
ਹਾਂ ਮਨੇ ਇੰਨਾ ਇਕੱਲੇ ਨਹੀਂ ਵੜਤਾ ਤੇ ਯਾਰ।
ਉਹ ਐਨੇ ਨਹੀਂ ਵੱਢਿਆ ਯਾਰ,
ਹਾਂ, ਹੋਰ ਕੌਣ ਵੱਢ ਕੇ ਨਹੀਂ ਵੱਢਿਆ?
ਇਹ ਸੁਪਨੇ ਜਾ ਕੇ ਵੱਢ ਗਿਆ।
ਸਾਰਾ ਤੇ ਕਹਿੰਦਾ ਤੇਰੇ ਵਾਗਾ ਵੀ ਰਜਾਈ ਚੋਂ ਨਿਕਲਣਾ ਜੀ।
ਵੱਢਿਆ ਉਹਨੇ, ਸਾਜਰੇ ਦਾ ਆਇਆ ਪਿਆ ਉਹ।
ਬਾਈ ਜੀ ਨਵੇੜ ਕੇ ਕੰਮ ਬੈਠਾ ਮੈਂ ਤਾਂ ਵਿਹਲਾ ਹੁਣ।
ਹਾਂ
ਤੇ ਮੇਰੇ ਵੀ ਨਾ ਨਿਬੜੇ ਹੋਏ ਆ, ਡਿਊਟੀ ਵੀ ਜਾਣਾ ਕੱਲ ਨੂੰ।
ਹਾਂ,
ਕਿਆ
ਮਨੇ ਅੱਜ ਦਾ ਤਾਂ ਨਿਬੜ ਲਿਆ, ਕੱਲ ਦਾ ਇਹ
ਕੱਲ ਦੇ ਆ ਇਹ ਪ੍ਰੋਜੈਕਟ, ਕੱਲ ਤੇ ਵੀ
ਮਨੇ ਆਹ ਹਿਸਾਬ ਨਾਲ ਤਾਂ ਯਾਰ ਤਾਂ ਛੇਤੀ ਮੁਕਾ ਦੇਣਾ ਬਰਸੀਨ।
ਵਧੀਆ ਬਾੜ ਹੋਊਗੀ ਛੇਤੀ।
ਹਾਂ, ਸਿਆਲ ਤਾਂ ਲੇਟੇ ਹੁੰਦੀ ਹੈ ਬਾੜ ਬਾਈ।
ਉਹ ਬਾੜ ਨਹੀਂ ਖਰਾਬ ਹੋਊਗੀ।
ਅੱਛਾ ਠੀਕ ਹੈ।
ਇਹ ਤਾਂ ਡੇਢ ਕਿਆਰਾ ਪਿਆ ਹੀ ਆ ਮੇਰਾ।
ਦੇਖ ਲੈ,
ਕਾਹਦਾ?
ਆਹ ਬਰਸੀਨ ਸਾਰਾ ਮੇਰਾ ਹੀ ਆ ਇਹ।
ਉਹ ਆ ਦੇਖ, ਥੱਲੇ ਗਏ ਵੀ ਨਹੀਂ ਖਾਣ ਲੱਗੇ, ਉੱਪਰ ਵਾਲੇ ਖਾਂਦਾ ਇਹ।
ਅੱਛਾ,
ਖਾ ਲੈਣ ਦੇ, ਇਹਨੇ ਉਹ ਖਾਣੇ ਆ।
ਖਾ ਲੈਣ ਦੇ, ਇਹ ਖੁਸ਼ ਰੱਖਿਆ ਪਿਆ ਏ ਕੱਖ ਪਾਈ ਦੇ ਨਿਰੇ।
ਕਹਿੰਦਾ ਥੱਲੇ ਗਿਰੇ ਵੀ ਨਹੀਂ ਖਾਣੇ।
ਜਵੀ ਹੋ ਜਾਣੀ ਜਦ ਤੱਕ।
ਜਵੀ ਨਵੀਂ ਕਪਰਾਣੀਓ ਕੱਖ ਦਾ ਵੀ ਬਹੁਤ ਹੈ।
ਹਾਂ, ਨਵੀਂ ਨਵੀਂ। ਹਾਂ, ਉੱਥੇ ਦੋ ਚਾਰ ਕਿਆਰੇ ਤੇ।
ਮਨੇ ਤੇਰਾ ਗੁੱਲੀ ਸਪਰੇ ਤਾਂ ਕਰਤੀ ਦਿੰਦਾ
ਹਾਂ,
ਆਇਆ ਲੋਡ ਗੁੱਲੀ ਡੰਡਾ ਆ।
ਇਹ ਰਾਏ ਤੁਰਿਆ ਕੰਮ।
ਕਣਕ ਠੀਕ ਆ ਬਾਈ, ਮਨੇ ਨੇ ਬੀਜੀ ਦੀ ਸੁਪਰ ਸੀਟਰ ਗਿੱਲ ਅਗੇਤੀਓ ਬੀਜੋਗੀ ਦੀ ਨਹੀਂ ਯਾਰ। ਮਨੇ ਤੈਨੂੰ ਟੂ ਫੋਰ ਡੀ ਜੀ ਕਰਨੀ ਪੈਣੀ, ਇਹਦੇ ਮੈਂ ਤਾਂ ਪਾਲਕ ਜੀ ਬਹੁਤ ਹੈ। ਉਹ ਬਾਈ ਕਰਨੀ ਪੈਣੀ ਹੈ ਤੈਨੂੰ, ਉਹ ਤਾਂ ਪਾਲਕ ਬਹੁਤ ਹੈ, ਪਾਲਕ ਪੂਲਕ ਜੀ ਬਹੁਤ ਹੈ ਇਹਨੇ ਮੈਂ ਤਾਂ। ਹਾਂ, ਕਿੱਥੇ ਦੇ ਲਿਆ ਸਪਰੇ? ਕਿੱਥੇ ਲਿਆ ਤਾਂ? ਚਮਕੌਰ ਤੇ ਲਿਆਉਣੀ ਸੀ ਸਪਰੇ। ਰਾਤ ਦੀ ਰੋਟੀ ਦਾ ਵੀ ਹਿੱਲਾ ਕਰ ਲਿਆ ਬਾਈ ਮੂਲੀਆਂ ਦਾ।
ਉਹ ਦੇਖੋ, ਕਹਿੰਦੇ ਪਰੌਂਠਿਆਂ ਦਾ ਹੀਲਾ ਹੋ ਰਿਹਾ ਰਾਤ ਵਾਲਿਆਂ ਦਾ।
ਇਹਦਾ ਫੁੱਦੂ ਆ।
ਲਓ ਜੀ ਬਾਈ, ਨਿੰਮੋ ਜੀ ਨੂੰ ਜੋੜਨ ਲੱਗੇ।
ਚੱਲ ਬਾਈ, ਚੱਲ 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 ਪੱਠਿਆ।
ਲਿਮੋ ਜੀ ਨਹੀਂ, ਰੇਂਜ ਰੋਵਰ।
ਪੱਠਾ ਹੀ ਲੋਟਾ ਦਾ ਤਿੰਨ ਗੇੜੇ ਦੇ ਦਿੱਤੇ।
ਉਹ ਪਹਿਲਾਂ ਦੇਖਦਾ ਉਹ ਵੀ ਕਿੱਧਰ ਨੂੰ ਸੈਟਿੰਗ ਪੈਣੀ ਹੈ।
ਹੈ ਔਖਾ ਕੰਮ ਇਹ ਵੀ।
ਹੁਣ ਨਹੀਂ ਔਖਾ ਵੀਰੇ ਇਹਦਾ, ਪਹਿਲਾਂ ਪਹਿਲਾਂ ਤੰਗ ਕਰ ਗਿਆ ਵਿਚਾਰਾ ਇਹ, ਹੁਣ ਓਕੇ ਹੈਗਾ, ਹੁਣ
ਹਾਂ, ਹੁਣ ਸਿੱਖ ਗਿਆ ਮਨੇ।
ਉਹ ਕਹਿੰਦੇ ਨਹੀਂ ਹੁੰਦੇ ਆਪਾਂ ਹਾਲੀ ਨਿਕਲ ਗਿਆ।
ਡਰਦਾ ਬਸ ਇੱਕ ਤੇਰੇ ਵਰਗਾ। ਹੁਣ ਹਾਲੀ ਵੀ ਨਿਕਲ ਗਿਆ, ਹੁਣ ਇਹਨੂੰ ਪਤਾ ਏ ਵੀ ਮੈਂ ਆਉਣਾ, ਬਸ ਜੁੜ ਕੇ ਨਹੀਂ ਖੜਨਾ ਇਹਨੇ, ਜੁੜ ਤੁਰ ਪੈਣਾ ਇਹਨੇ ਬਸ।
ਹੂੰ ਹੂੰ ਜੋੜੇ ਤੇ ਭੱਜ ਲੈਣਾ ਹੈ ਐਦਾਂ।
ਹਾਂ, ਜੁੜ ਕੇ ਨਹੀਂ ਖੜਦਾ ਇਹ।
ਚੱਲ ਇਹ ਚੜ ਗਿਆ ਉਹ ਦੇਖ।
ਚੱਲ ਬਾਈ।
ਚੱਲ ਵੀ ਚੱਲ ਬਾਈ, ਵਗਿਆ ਤੂੰ ਵੀ।
ਆਫ ਰੋਡਿੰਗ ਕਰੀਏ।
ਉਹ ਦੇਖੋ ਬਾਈ, ਟੀਸੀ ਲਾ ਲੈ ਗਿਆ ਆਏ ਤਾਂ ਮਾਲ ਖਾਸਾ ਲੈ ਕੇ ਆਉਣੇ ਵੱਢ ਕੇ ਉਹ।
ਹਾਂ, ਆ ਦੇ ਸਾਰਾ ਵੱਢਿਆ ਦੇਖ ਉਹਦੇ।
ਚੰਗਾ ਇਦਾਂ ਨੂੰ ਵੀ ਵਢਾਈ ਚੰਗੀ ਕਰਦਾ ਇਹ ਵੀ ਬਾਈ, ਪਰ ਐ ਦੋ ਤਿੰਨ ਦਿਨ ਦੇ ਇਕੱਠੇ ਵੱਢ ਲੈਂਦਾ, ਫਿਰ ਟੈਨਸ਼ਨ ਫਰੀ ਹੈ ਬਾਅਦ ਮੋਂ।
ਉਹ ਦੋ ਦਿਨ ਦੇ ਕੱਖ ਆ।
ਹੂੰ ਤਿੰਨ ਦੇ
ਹੂੰ, ਉਹ ਖੁੱਲੇ ਕਰਕੇ ਲੱਗਦੇ ਜ਼ਿਆਦਾ ਮੈਂ ਕਹਿੰਦਾ।
ਨਹੀਂ, ਤਿੰਨ ਦਿਨ ਦੇ ਕੱਖ ਇਹਦੇ ਇਹ। ਲਓ ਜੀ ਬਾਈ, ਸੂਏ ਪਰ ਖੇਤਾਂ ਜਾਏ ਆ। ਠੀਕ ਹੈ ਕਣਕ ਛੋਕਰੇ?
ਕਣਕ ਠੀਕ ਆ ਬਾਈ।
ਕਣਕ ਦੇ ਬਾਈ ਉਦਾਂ ਨਜ਼ਾਰੇ ਆ, ਜਿਹਨੇ ਬਾਈ ਨਹੀਂ ਸਪਰੇਅ ਕਰੀ ਉਹਦੀ ਕਣਕ 'ਚ ਤਾਂ ਰੂਹੇ ਨੀ ਲੱਗਦੀ, ਕੱਖੇ ਦਿਖੀ ਜਾਂਦਾ ਉਹਨੇ ਨਹੀਂ।
ਹੂੰ,
ਹੁਣ ਬਾਈ ਦੇਖ ਲਓ, ਆਪਾਂ ਨੇ ਸਪਰੇਅ ਕਰੀ ਤੀ, ਜਿੰਨੀ ਵੀ ਖੜੀ ਕਣਕੇ ਖੜੀ ਐ। ਬਾਕੀ ਖੇਤ ਦੇਖ ਲਓ, ਐਨ ਪੂਰਾ ਸਾਫ਼ ਪਿਆ, ਇੱਕ ਡੱਕਾ ਵੀ ਕਿਤੇ ਜੇ ਦਿਖ ਜਵੇ। ਐਨ ਬਾਈ ਵਧੀਆ ਖੜੀ ਐ ਕਣਕ, ਦੇਖੋ ਜਿੰਨੀ ਵੀ ਖੜੀ ਆ ਸਾਈਡ ਤੇ। ਬਾਕੀ ਬਾਈ ਦੋ ਦਿਨ ਏਦਾਂ ਦੇ ਲੰਘਿਆ ਵੀ ਧੁੱਪ ਤਾਂ ਦਿਖਿਓ ਨਹੀਂ ਹੈਗੀ, ਲਗਾਤਾਰ ਇਹ ਉਸੇ ਪਈ ਜਾ ਰਹੀ ਹੈ। ਧੁੱਪ ਦਿਖੀ ਹੈ?
ਕੱਲ ਦੀ ਪਾ ਨਾ।
ਸੂਰਜ ਦੇਵਤਾ ਪਤਾ ਨਹੀਂ ਕਿੱਧਰ ਨੂੰ ਗਏ ਪਏ ਐ।
ਹਾਂ, ਠੰਡ ਹੁਣ ਅਸਲੀ ਸ਼ੁਰੂ ਹੋਈ ਦੇਖ ਲੈ।
ਅਸਲੀ ਹੁਣ ਸ਼ੁਰੂ ਹੋਈ ਹੈ।
ਪਹਿਲਾਂ ਤਾਂ ਧੁੱਪ ਨਿਕਲ ਜਾਂਦੀ ਤੀ।
ਜੇ ਹੱਥ ਗਿੱਲੇ ਹੋ ਜਾਵੇ ਜਮੀ ਸੁੰਨ ਹੋ ਜਾਂਦਾ ਕਿ ਨਹੀਂ?
ਹੂੰ, ਆ ਦੇਖ।
ਉਹ ਦੇਖ ਲੈ, ਤੂੰ ਵਿੱਚੋਂ ਲੰਘ ਗਿਆ, ਤੇਰੇ ਸਾਰੇ ਕੱਪੜੇ ਗਿੱਲੇ ਹੋਏ ਨੇ।
ਹਾਂ ਹਾਂ, ਐ ਲੱਗਣਾ ਨਹਾ ਕੇ ਆਇਆ ਵਾ।
ਬਾਕੀ ਬਾਈ ਠੰਡ ਨੂੰ ਮਾਰਨੀ ਹੈ, ਕਹਿੰਦੇ ਠੰਡ ਨੂੰ ਠੰਡ ਮਾਰਦੀ ਹੈ।
ਅਸੀਂ ਆਏ ਗੰਨਾ
ਅਸੀਂ ਪੱਕਾ ਇਲਾਜ ਕਰਨ ਆਏ, ਫਿਰ ਗੰਨਾ ਦੇਖਣ ਆਏ ਆ, ਪਚਾਸੀ ਗੰਨਾ।
ਪਚਾਸੀ ਦੇ ਸ਼ੌਕੀਨ ਆ ਅਸੀਂ। ਨਾਲੇ ਤਾਂ ਆ ਵੀ ਮਿੱਠਾ ਯਾਰ।
ਪਚਾਸੀ ਦੇ ਸ਼ੌਕੀਨ ਹੈ। ਪਚਾਸੀ ਐ ਥੋੜਾ ਜਿਹਾ ਵੀ ਕੈੜਾ ਘੱਟ ਹੁੰਦਾ, ਪੋਲਾ ਹੁੰਦਾ ਕਿ ਨਹੀਂ?
ਹੂੰ, ਇਹ ਕੈੜਾ ਹੈ ਸਾਡੇ ਵਾਲਾ ਗੰਨਾ।
ਹਾਂ, ਬਾਕੀ ਕੀ ਗੰਨਾ ਚੂਪ ਕੇ ਚੱਲਦੇ ਜੀ ਫਿਰ ਘਰ ਨੂੰ। ਨਾਲੇ ਕਣਕ ਦਾ ਗੇੜਾ ਵੱਜ ਗਿਆ, ਬਹੁਤ ਦਿਨ ਹੋ ਗਏ ਨਾ ਆ ਨਹੀਂ ਹੋਇਆ,
ਹਾਂ, ਨਹੀਂ ਤਾਂ ਤੈਨੂੰ ਮੈਂ ਸਾਜਰੇ ਫੋਨ ਕਰ ਦੂੰਗਾ ਚੱਲ ਨਾਲ।
ਬਹੁਤ ਗੈਪ ਪੈ ਗਿਆ ਹੁਣ, ਬਹੁਤ ਦਿਨ ਬਾਅਦ ਆਏ ਬਾਈ ਇੱਧਰ।
ਹਫ਼ਤੇ ਕੁ ਬਾਅਦ ਆਏ ਆਪਾਂ, ਹਫ਼ਤੇ ਡੇਢ ਹਫ਼ਤੇ ਬਾਅਦ।
ਹਾਲ ਦੀ ਘੜੀ ਬਾਈ ਸਾਰਾ ਕੁਝ ਠੀਕ ਹੈ। ਬਾਕੀ ਇਹ ਗੰਨਾ ਭੂਰੀ ਬਾਈ ਦਾ ਏ, ਉਹਦਾ ਬਹੁਤ ਧੰਨਵਾਦ ਹੈ ਭੂਰੀ ਬਾਈ ਦਾ।
ਨਹੀਂ ਸਾਨੂੰ ਪਚਾਸੀ ਮਿਲਦਾ ਨਹੀਂ ਨੇੜੇ ਤੇੜੇ।
ਪਚਾਸੀ ਮਿਲਦਾ ਨਹੀਂ ਨਹੀਂ ਕਿਤੇ, ਪਰ ਹੈ ਵਿਚਾਰਾ ਇਹ ਡਾਵਾਂ ਡੋਲ ਜਾਈਏ, ਕਿਤੇ ਕਿਤੇ ਵਿੱਚ ਮਿਕਸ ਬੀਜ ਹੈ, ਬੀਜਿਆ ਵਾ ਹੋਰ ਹੈ, ਲੱਭ ਲੈਣਾ ਸੀ।
ਤਿੰਨ ਚਾਰ ਤਰ੍ਹਾਂ ਦੇ ਬੀਜ ਆਏ ਜੀ।
ਜਿੱਦਾਂ ਆਹ ਦੇਖੋ ਆ ਪਚਾਸੀ ਖੜਾ ਬਾਈ, ਵਿੱਚ ਵਿੱਚ ਪਿਆ ਕਿਤੇ। ਚੱਲ ਲੱਭ ਲੈ ਭਾਈ,
ਵਧੀਆ ਜਿਹਾ ਗੰਨਾ ਲੱਭ ਗਿਆ।
ਸੂਰ ਨਾ ਮਗਰ ਪੈ ਜਾਵੇ, ਐਂ ਦੇਖ ਲਈ ਬੂਲਰ ਮਜਰਜੀ ਜੇ ਮਗਰ ਪੈ ਗਿਆ, ਬਚਾਓ ਰੱਖੀ ਆਪਣਾ।
ਇਹਦੇ ਤੋਂ ਚੜ ਜਾਣਾ ਮੈਂ ਤਾਂ ਪਪੂਲਰ ਪਰ।
ਸੂਰ ਵੀ ਬਾਈ ਮਗਰ ਪੈ ਜਾਂਦਾ ਵਿੱਚ ਹੁੰਦੇ ਕਈ ਵਾਰ।
ਦੇਖਣ ਡਲਾ ਮਾਰ
ਹੂੰ ਇੱਧਰ ਐਂ ਤਾਂ ਖੜਕਾ ਜਿਹਾ ਹੁੰਦਾ, ਬੰਦਾ ਤਾਂ ਬੂਟਿਆਂ ਦੀ ਬਾੜ ਲੱਗੀ ਵੀ ਵੱਟ ਹੋ ਰਹੀ ਹੈ ਹਨਾ, ਖੜਕਾ ਹੋ ਰਿਹਾ ਨਾ। ਅਰੇ
ਕਿਤੇ ਇੱਧਰ ਤੇ ਵੀ ਨਾ ਨਿਕਲਿਆ ਵੇ।
ਨਹੀਂ ਨਹੀਂ, ਤੇਰੇ ਵਾਲੇ ਮਾਤੇ ਨਾ ਨਿਕਲਿਆ ਵੀ ਕਰਨੇ ਮਾਤੇ ਸਾਹਮਣੇ ਤੇ।
ਹਾਂ, ਇੱਥੇ ਦਿਖਣਾ ਵੀ ਨਹੀਂ ਹੈਗਾ।
ਹਾਂ ਲੈ ਵੀ ਮਾਰ ਨਿਗਾ ਹੁਣ। ਲਓ ਜੀ ਬਾਈ ਧੂਣੀ ਚੱਲਦੀ ਹੋਈ। ਹਾਂ ਵੀ ਰੋਡੀ,
ਹਾਂ ਵੀ ਜੀ।
ਕਿੰਨੇ ਦਿਨ ਬਾਅਦ ਮਿਲਿਆ?
ਮਿਲਿਆ ਦਸ ਦਿਨ, ਦਸ ਦਿਨ ਤਾਂ ਹੋਏ ਗਏ ਹਾਂਜੀ।
ਦਸ ਦਿਨ ਹੋ ਗਏ। ਧੂਣੀ ਤਾਈ ਵਾਲੀ ਹੈ।
ਧੂਣੀ ਤਾਂ ਮੈਂ ਹੀ ਬਾਲੀ ਮੈਂ ਲੋਹੜੀ, ਮੈਂ ਅੱਜ ਲੋਹੜੀ ਆ ਬਾਲ ਲਈਏ।
ਬਹੁਤ ਧੰਨਵਾਦ ਤੇਰਾ ਬਾਈ। ਲੈ ਲੋਹੜੀ ਤੇਰਵੇਂ ਮਹੀਨੇ ਲੋਹੜੀ ਆ।
ਜੀ
ਲੋਹੜੀ ਤਾਂ ਅੱਜ ਆ ਯਾਰ।
ਧੂਣੀ ਨੇ ਵਾਲੀ। ਕਰਨ ਕਿਆ ਹਾਲ ਆ?
ਠੀਕ ਆ ਜੀ।
ਮੈਂ ਮੈਂ ਹੀ ਕਿਹਾ ਤਾਂ ਇਹਨਾਂ ਨੂੰ ਲੋ ਬਾਲ ਲੋ, ਮੈਂ ਹੀ ਕਿਹਾ ਤਾਂ ਇਹਨੂੰ ਬਾਲ ਲੋ, ਸੇਕ ਲਈਏ, ਠੰਡ ਬਹੁਤ ਆ ਯਾਰ, ਧੁੱਪ ਤਾਂ ਹੁਣ ਚਾਹੀਦੀ ਨਿਕਲ ਗਈ।
ਤੂੰ ਇੱਧਰ ਕਿਆ ਕਰਨ ਆਉਂਦਾ ਹੈ? ਕ੍ਰਿਕਟ ਦਾ ਮੈਚ ਖੇਲਣ ਆਉਂਦਾ ਬਾਈ ਮੁੰਡਾ। ਹੈ ਉਹ ਠੰਡ ਹੈ ਬਾਈ, ਠੰਡ 'ਚ ਚਾਹੀਦੀ ਹੈ। ਬਾਕੀ ਬਾਈ ਇਹਨਾਂ ਨੇ ਹੀਲਾ ਕਰ ਲਿਆ ਦੇਖੋ ਧੂਣੀ ਦਾ।
ਆ ਲਾ ਦੇ
ਧੂਣੀ ਆਹ ਆਹ ਇਹਦੇ ਨਾਲ ਧੂਣੀ ਕਿੱਥੇ ਮਿਲਦੀ ਹੈ?
ਸਹੀ ਗੱਲ ਆ।
ਰੋਡੀ
ਹੋਰ ਗਰਮੀ ਚ ਬਾਲਣੀ
ਹਾਂ ਬਾਈ,
ਅੱਜ ਸੱਚੀ ਸੱਚ ਦੱਸੀ ਵੀ ਸਿੰਧੂ ਨੇ ਕਿੰਨਾ ਕੁ ਵੜਾਂਗਾ ਕਰਿਆ।
ਆਏ ਦਿਨਾਂ ਚ ਬਾਲਣੀ।
ਬਹੁਤ ਬੜਾਂਗਾ ਕਰਿਆ ਬਾਈ।
ਹਾਂ ਰੇਗੇ ਬਾਲ ਬਾਹਰ ਸਿੰਧੂ ਅੱਜ ਦਿਨ ਤਾਂ
ਠੀਕ ਹੈ ਬਾਲ ਬਾਹਰ ਯਾਰ,
ਅੱਜ ਦਿਨ ਤਾਂ
ਆਹ ਹਾਂ ਆ ਜਿਹੜਾ।
ਅੱਜ ਦਿਨ ਤਾਂ ਉਹ ਕਾ- ਉਹ ਉਹ ਕੱਲ੍ਹ ਨੂੰ ਦਿਨ ਨਹੀਂ ਆਉਣਾ।
ਤੇ ਬਾਕੀ ਸ਼ਾਮ ਦਾ ਟਾਈਮ ਆ ਬਾਈ, ਗੁਰੂ ਘਰ ਵੀ ਲੱਗਿਆ ਪਿਆ ਏ। ਤੇ ਦਸ ਬਾਰਾਂ ਜਾਣੇ ਇਕੱਠੇ ਹੋ ਜਾਂਦੇ ਅੱਜ, ਥੋੜੇ ਜਿਹੇ ਬੰਦੇ ਘੱਟ ਧੂਣੀ ਪਰ।
ਉਹ ਤੇਰੀ ਉਧਰ ਨੂੰ ਕਰੋ ਇਹਨੂੰ, ਮੈਂ ਮਾਰਨਾ ਹੈ।
ਲੰਘ ਟੀਮ ਪਹਿਲਾਂ ਤਾਂ ਯਾਰ ਸਿੰਧੂ ਪੰਦਰਾਂ
ਬਹੁਤ ਟੀਮ ਦੀ ਲੰਘ ਗਈ ਬਹੁਤ
ਵੀਹ ਪੱਚੀ ਜਾਣੇ ਤੇ ਵੀਹ।
ਵੀਹ ਜਾਣੇ ਤੇ
ਕਟਾਈ ਥੋੜੀ ਹੋਈ, ਨੱਠ ਗਏ ਉਹ।
ਹੈਗੇ ਤੇ।
ਕਹਿੰਦਾ ਕਟਾਈ ਕਿਤੇ ਘੱਟ ਹੋਈ ਨੱਠ ਗਏ। ਰੋਟੀ ਅੱਜ ਛੁੱਟੀ ਮਾਰੀ ਹੁਣ ਛੁੱਟੀਆਂ ਚੱਲਣੀਆਂ।
ਆ ਛੁੱਟੀ ਮਾਰੀ ਤੇ ਹੈ ਹੁਣ ਤਾਂ ਯਾਰ ਕਾ ਟਾਮੇ ਟਾਮੇ ਕੰਮ ਠੰਡ ਕਰਕੇ ਯਾਰ ਕੰਮ ਨਹੀਂ ਹੁੰਦਾ।
ਅੱਛਾ ਘੱਟ ਹੈ, ਚੱਲ ਕੋਈ ਨਹੀਂ, ਕੁਛ ਨਹੀਂ ਵਿਗੜਦਾ, ਇੱਕ ਅੱਧੀ ਛੁੱਟੀ ਮਾਰ ਲਵੇ ਜੇ।
ਉਹ ਉਹ ਲਾਤੀ ਅੱਗ।
ਲੈ ਲੈ ਬਾਈ ਹੀਲਾ ਹੋ ਗਿਆ।
ਆਹ ਉੱਪਰ ਨਾ ਪਵਾ ਲਿਓ।
ਨਹੀਂ, ਮੇਰੀ ਜੀਭ ਹੀ ਨਹੀਂ।
ਹਿੰਦੂ ਉਦਾਂ ਬਾਅਦ ਮੈਂ ਸਮੈਲ ਮਾਰਨ ਲੱਗ ਜਾਂਦੀ ਕੱਪੜਿਆਂ ਦੇ ਸੇਕੇ ਤੇ। ਹੈਂ ਉਹ ਹਾਂ ਠੰਡ ਜ਼ਿਆਦਾ ਲੱਗਣੀ, ਉਹ ਚੌ ਚੌ ਚ ਸੇਕੀ ਜਾਣਾ ਹੁਣ ਦੇਖ ਲਈ।
ਹਾਂ, ਹੁਣ ਜੇ ਦੇਖ ਲਈ ਸੇਕ ਲਿਆ, ਬਾਅਦ ਠੰਡ ਜ਼ਿਆਦਾ ਲੱਗਣੀ। ਹਾਂ, ਹੁਣ ਸੇਕੀ ਜਾਣਾ, ਦੇਖ ਠੰਡ ਲੱਗਣੀ।
ਹੂੰ
ਨਾ ਹੁਣ ਐਂ ਲੱਗਦਾ ਵੀ ਉਰੇ ਬੈਠਾ ਰਹਿ ਬੈਠਾ ਰਹਿ, ਜਾਣਾ ਜੀ ਨਹੀਂ ਕਰਦਾ ਹੈਗਾ।
ਹਾਂ
ਓਏ ਛੇੜ ਨਾ,
ਛੇੜੋ ਨਾ, ਛੇੜੇ ਤੇ ਕੰਮ ਖਰਾਬ ਰਹਿਣਾ।
ਛੇੜੇ ਦੇ ਉੱਪਰ ਪੈ ਜਾਣੀ ਕਿਸੇ ਦੇ।
ਇਹ ਹੁੰਦਾ ਹੀ ਬਾਈ ਪੰਜਾਬ, ਇਹਨੂੰ ਕਹਿੰਦੇ ਪੰਜਾਬ। ਦੇਖੋ ਧਰਤੀ 'ਤੇ ਬੈਠੇ ਕੋਈ ਚੱਕਰ ਨਹੀਂ, ਕੋਈ ਸੱਪ ਲੜੇ ਨਾ ਕੀੜੀ। ਹੈਂ ਸਿੰਧੂ ਨਜ਼ਾਰੇ ਹੈ। ਥੋੜੀ ਸੱਪ ਦੇਖੇ ਨੂੰ ਕਿੰਨੇ ਸਾਲ ਹੋ ਗਏ?
ਲੱਕੜੀ ਨਾ ਜੋੜੋ, ਸੱਪ ਤਾਂ ਰੋਜ਼ ਦੇਖਦੇ ਆ।
ਸੱਪ ਦਾ ਦੇਖੀ ਜਾਂਦੇ ਰੋਜ਼, ਸੱਪ ਦਾ ਰੋਜ਼ ਹੀ ਦੇਖਦੇ ਯਾਰ,
ਹਾਂ ਹਾਂ ਕਾਹਦੇ ਖੇਤਾਂ 'ਚ ਸੱਪ ਮਿਲਦੇ ਆ?
ਫਿਰ ਤਾਂ ਮਿਲ ਹੀ ਜਾਂਦੇ ਯਾਰ।
ਸਿੰਧੂ ਤੈਂ ਕਦ ਦੇਖਿਆ?
ਲਾਦਨ ਮੈਂ ਇਹਨੂੰ ਇਹਨੂੰ ਬੁਲਾ ਕੇ ਮਰਾਇਆ, ਘਰਾਂ ਆ ਗਿਆ ਤਾਂ ਹੋਰ ਜੋੜਾ ਦਾ।
ਕਿੱਥੇ? ਉਹ ਥੋੜੀ ਫੇ ਆ ਗਿਆ ਰੋੜੀ ਕਿੱਡਾ ਕਿੱਡਾ ਜੋੜਾ ਦਾ।
ਦੋੜਾ ਦਾ ਇੱਕ ਪਹਿਲਾਂ ਮਾਰਿਆ ਵਾ ਤਾਂ
ਹਾਂ,
ਬੱਲੇ
ਇੱਕ ਬਾਅਦ ਚ।
ਇਕੱਠੇ ਹੋ ਮਾਰਨੇ ਪਏ ਜੋੜੇ ਦੇ ਦੋਏ।
ਹਾਂ ਬੱਲਾ ਵਾਹ।
ਹਾਂ, ਸੱਪਣੀ ਤੇਜ਼ ਤੀ, ਸੱਪ ਨਹੀਂ ਤਾਂ ਇੰਨਾ ਤੇਜ਼।
ਹੂੰ ਅੱਛਾ
ਸੱਪਣੀ ਬਦਲਾ ਲੈਣ ਆਈ ਰੋਡੀ ਤੇ ਫਿਰ।
ਹਾਂ ਰੋਡੀ ਕਿਹਦਾ ਘੱਟ ਹੈ ਕਿਸੇ ਤੇ। ਲਓ ਜੀ ਬਾਈ ਸ਼ਾਮ ਦਾ ਟਾਈਮ ਆ, ਮਿਲੋ ਸਾਡੇ ਡੌਨ ਨੂੰ। ਹਾਂਜੀ ਠੀਕ ਆ ਜੀ।
ਠੀਕ ਹੈ, ਠੀਕ।
ਹਾਂਜੀ
ਮੇਰਾ ਅੱਲਾ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਟੀਵੀ ਚੱਲਦਾ ਏ, ਸਾਡੇ ਮੁੰਡੇ ਦਾ ਮੂੰਹ ਥੋੜਾ ਜਿਹਾ ਸੁੱਜਿਆ ਪਿਆ ਹਲੇ ਵੀ ਦੇਖੋ। ਉਹ ਕਿੰਨੇ ਟੀਕੇ ਲੱਗੇ ਆ?
ਦੋ
ਦੋ ਲੱਗ ਲਏ ਆ ਬਾਈ, ਦੋ ਲੱਗ ਲਏ।
ਦੋ ਹਮ।
ਹੌਲੀ ਹੌਲੀ ਆਰਾਮ ਆ ਰਿਹਾ ਬਾਈ। ਡਾਕਟਰ ਸਾਹਿਬ ਦਵਾਈ ਦਈ ਜਾਂਦੇ ਆ, ਕਹਿੰਦੇ ਇਹ ਤਾਂ ਬਈ ਜਿਹੜੇ ਇੱਕ ਵਾਰ ਹੋ ਗਏ ਫਿਰ ਜਿੰਨਾ ਕੁ ਟਾਈਮ ਹੋਣਾ ਹੈ ਉਹ ਤੇ ਬਾਅਦ ਮਾ ਹੌਲੀ ਹੌਲੀ ਇਹਨਾਂ ਨੇ ਆਪੇ ਠੀਕ ਹੋ ਜਾਣਾ। ਦਵਾਈ ਪੂਰੀ ਲੈ ਲਈ, ਦਵਾਈ ਲੈ ਲਈ।
ਸੌਣਾ ਨਹੀਂ ਹੈਗਾ ਪੰਮੂ, ਟੀ ਵੀ ਦੇਖਣਾ ਖਾਸਾ। ਬਾਈ ਸਾਢੇ ਨੌ ਦਾ ਟਾਈਮ ਹੋ ਗਿਆ, ਸੌਣ ਕਰਨੀ ਜਮਾਂ ਹੀ ਧਿਆਨ ਨਹੀਂ ਹੈਗਾ, ਕਹਿੰਦੇ ਟੀ ਵੀ ਦੇਖਣਾ। ਹਾਂ ਬਾਈ,
ਹੂੰ।
ਦੇਖਣਾ। ਉਹ ਦੇਖੋ ਟੀ ਵੀ ਚੱਲਦਾ, ਟੀ ਵੀ ਦੇ ਗੇੜੇ ਦਿੱਤੇ ਪਿਆ। ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਕਰੋ।
ਬਾਏ ਬਾਏ।